ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਪੰਜ ਗਾਵਾਂ ਨੇ ਬਾਈ, ਦੋ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਟੋਟਲ। ਅੱਜ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਦਪੁਰ ਹੈਗੇ ਜੀ।
ਠੀਕ ਹੈ ਬਾਈ।
ਇੱਧਰ ਇੱਕ ਸਾਈਡ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ ਜੀ, ਇੱਧਰ ਇੱਕ ਭਗਤਾ ਭਾਈ ਕਾ ਜਾਂਦਾ ਇੱਕ ਸਾਈਡ, ਤਿੰਨਾਂ ਦੇ ਵਿਚਾਲੇ ਜੇ ਪਿੰਡ ਆ ਜਾਂਦਾ ਜੀ ਆਪਣਾ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ, ਕਿਹੜਾ ਸੂਆ ਸੂਈ ਹੈ?
ਪਲੂਣ ਹੀ ਸੂਈ ਹੈ ਬਾਈ ਜੀ, ਪਹਿਲਾ ਸੂਆ ਬੱਚੀ।
ਜਰਸੀ ਹੈ ਬਾਈ?
ਇਹ ਐਰ ਸ਼ਹਿਰ ਨਾਲ ਅਟੈਚਮੈਂਟ ਹੀ ਹੈ ਜਰਸੀ ਦੀ।
ਐਰ ਸ਼ਹਿਰ ਹੈਗੀ ਹਨਾ?
ਹਾਂ, ਐਰ ਸ਼ਹਿਰ ਨਾਲ ਅਟੈਚਮੈਂਟ।
ਹੂੰ, ਫੁੱਲ ਬਰੀਡ ਬਾਈ। ਤੇ ਕਦੋਂ ਸੂਈ ਹੈ ਬਾਈ?
ਇਹ ਕੱਲ ਦੀ, ਕੱਲ ਵਾਲੀ ਰਾਤ ਦੀ ਸੂਈ ਬਾਈ, ਸਵੇਰ ਦੀ, ਕੱਲ ਚਾਰ ਵਜੇ ਦੀ।
ਓਕੇ, ਬੱਚਾ ਕੀ ਦੇਤਾ?
ਹਾਂਜੀ, ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ ਹਾਂਜੀ, ਬੱਚੀ ਬਹੁਤ ਸੋਹਣੀ ਸੁਨੱਖੀ ਬੱਚੀ ਹੈ ਜੀ,
ਫੇਸ ਬੜਾ ਪਿਆਰਾ ਹੈ ਨਾ ਕਰਮ ਵਾਲੀ ਦਾ। ਬਿਊਟੀ ਚੈੱਕ ਕਰੋ ਬਾਈ, ਬਿਊਟੀ ਇੱਕ ਨੰਬਰ ਲੈ, ਕਿਆ ਬਾਤ ਆ ਬਾਈ, ਬਿਊਟੀ ਬਹੁਤ ਆ ਬੈਡ ਤੇ ਬਈ, ਇੱਕ ਨੰਬਰ ਬਿਊਟੀ ਆ।
ਬਾਹਲੀ ਸਾਫ ਸੁਥਰੀ ਤੇ ਠੰਡੀ ਠੁੰਡੀ ਬਾਹਲੀ ਹੈ ਜੀ ਬੱਚੀ।
ਐਰ ਸ਼ਹਿਰ ਬਰੀਡ ਮਿਲਦੀ ਘੱਟ ਆ, ਮੰਗ ਫੁੱਲ ਆ, ਥਣ ਬੜਾ ਕਮਾਲ ਦਾ, ਸੂਈ ਸਵਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਬਾਈ ਜੀ ਦੇਖੋ, ਲੈਣੀ ਬੰਦੇ ਨੇ ਆਪਦੀ ਸਮਝ ਨਾਲ, ਆਪਦੀ ਸੇਵਾ ਸੰਭਾਲ ਦੇਖ ਕੇ ਨਾ ਜੀ, ਆਪਾਂ ਨੂੰ ਜਾਣੀ ਪੰਦਰਾਂ ਸੋਲਾਂ ਲੀਟਰ ਦੀ ਬੱਚੀ ਤੋਂ ਉਮੀਦ ਹੈਗੀ।
ਸਹੀ ਹੈ ਬਾਈ। ਓਕੇ ਬਾਈ, ਸਹੀ ਹੈ ਬਾਈ।
ਬਾਕੀ ਲੈਣੀ ਬੰਦੇ ਨੇ ਆਪਦੀ ਸਮਝ ਨਾਲ ਹੈ ਜੀ, ਠੀਕ ਹੈ ਜੀ। ਕੋਈ ਜੇਰ ਭਾਰ ਦੀ ਆਪਣੀ ਗਾਰੰਟੀ ਹੋਊ।
ਹੂੰ ਓਕੇ ਬਾਈ, ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫੀਟਿੰਗ ਵਾਲਾ ਲੇਵਾ ਬਾਈ।
ਸੀਲ ਠੰਡੀ, ਥਣ ਥੱਪਾ ਇੱਕ ਨੰਬਰ,
ਖੋਲ ਦੇ ਬਾਈ, ਤੋੜ ਕੇ ਵਿਖਾ।
ਬਹੁਤ ਸਾਫ, ਬਹੁਤ ਜ਼ਿਆਦਾ ਸਾਫ ਸੁਥਰੀ ਬੱਚੀ ਹੈ ਜੀ।
ਹਾਂ, ਸਫਾਈ ਚ ਬਾਹਲੀ ਆ, ਕਲਰ ਬੜਾ ਚੰਗਾ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ, ਬਹੁਤ ਘੱਟ ਮਿਲਦੀ ਆ ਬਾਈ।
ਹਾਂਜੀ,
ਬਾਕੀ ਬਿਊਟੀ ਚ ਫੁੱਲ ਆ ਬਾਈ, ਸੂਈ ਸਵਾਈ ਆ, ਥਣ ਲੇਵਾ ਇੱਕ ਨੰਬਰ ਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਜਿਵੇਂ ਮਰਜ਼ੀ ਝੋਈ ਹੈ ਜੀ, ਬਾਹਲੀ ਠੰਡੀ ਬੱਚੀ ਹੈ।
ਤੋਰਾ ਦੇਖੋ, ਹੂੰ, ਕਮਾਲ ਦਾ ਬਾਈ ਤੋਰਾ। ਕੀ ਮੁੱਲ ਆ ਬਾਈ?
ਹਾਂਜੀ
ਜਾਇਜ਼
ਬਾਈ, ਦੇਖੋ ਮੁੱਲ ਸਾਰਿਆਂ ਦੀ ਜਾਇਜ਼ ਹੋਣਗੇ, ਘਾਟਾ ਵਾਧਾ ਜਮੇ ਨਹੀਂ ਹੋਣਾ ਜੀ।
ਓਕੇ ਬਾਈ,
ਰੇਟ ਜੀ ਜਾਣੀ ਆਪਾਂ ਉਹੀ ਲੈਣਾ ਕਰਨਾ ਜਿੰਨੇ ਲੈਣੇ ਆ।
ਠੀਕ ਠੀਕ ਹੈ ਜੀ,
ਮੰਗਣ ਨੂੰ ਕੋਈ ਆਪਾਂ ਸੱਠ ਪੈਂਹਠ ਮੰਗ ਲਓ ਤਾਂ ਕੋਈ ਫਾਇਦਾ ਨਹੀਂ ਗੱਲਾਂ ਦਾ।
ਸਹੀ ਗੱਲ ਆ ਬਾਈ।
ਆਪਾਂ ਸਾਢੇ ਸਤਵੰਜਾ ਹਜ਼ਾਰ ਰੁਪਇਆ ਲਵਾਂਗੇ ਜੀ।
ਸਾਢੇ ਸਤਵੰਜਾ ਹਜ਼ਾਰ ਦੀ ਬੈੜ ਬਾਈ।
ਹਾਂ, ਸਤਵੰਜਾ ਹਜ਼ਾਰ ਪੰਜ ਸੌ ਰੁਪਇਆ ਲਵਾਂਗੇ ਆਪਾਂ, ਠੀਕ ਹੈ ਜੀ।
ਓਕੇ ਬਾਈ, ਸਾਢੇ ਸਤਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਦ ਬਰੀਟ ਪ੍ਰਿੰਟ, ਸੂਈ ਸਵਾਈ, ਲੇਵਾ ਦੇਖੋ, ਲੇਵਾ ਕਮਾਲ ਦਾ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ।
ਛੋੜ ਆ ਖੁਸ਼ੀ ਦੀ ਹੋਊ। ਹਾਂ ਹਾਂ ਹਾਂਜੀ, ਮੈਂ ਕਿਹਾ ਕਿਤੋਂ ਵੀ ਹੱਥ ਧਰਾ ਨਹੀਂ ਜੀ ਬੱਚੀ।
ਹਾਂ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਮਾਰ ਦੋ ਬਾਈ ਧਾਰ।
ਹਾਂ, ਜਾਣੀ ਜਿਹੜਾ ਇਹ ਮੁੱਲ ਆ ਆਪਣਾ, ਇਹਦੇ ਚੋਂ ਵਾਧਾ ਘਾਟਾ ਨਹੀਂ ਬਈ ਹੋਣਾਗਾ, ਠੀਕ ਹੈ।
ਓਕੇ ਬਾਈ, ਹੂੰ,
ਤੇ ਮੁੱਲ ਕਰਾਉਣਾ ਫਿਰ ਪੈਂਹਠ ਕਰ ਲੈਂਦੇ, ਫਿਰ ਘੱਟ ਜਾਂਗੇ, ਮਤਲਬ ਫਿਰ ਇਦੋਂ ਵੀ ਅਗਲਾ ਦੋ ਰੁਪਏ ਵੱਧ ਹੀ ਲਾਊਗਾ।
ਸਹੀ ਆ ਬਾਈ। ਹੂੰ, ਨਹੀਂ ਗੱਲ ਜਾਇਜ਼ ਆ ਬਾਈ ਦੀ, ਮੁੱਲ ਕਰਾਉਣਾ ਜਿੱਡਾ ਉਹਦੇ ਵਿੱਚ ਬਾਈ ਗਾਹਕ ਦਾ ਵੀ ਫਾਇਦਾ ਕਿ ਨਹੀਂ ਬਾਈ, ਕਿੱਥੇ ਸਹੀ ਮੁੱਲ ਮਿਲ ਜਾਣੀ, ਕਿੱਥੇ ਬਾਅਦ ਚ ਸੌਦਾ ਹੋਣਾ।
ਹਾਂ ਹਾਂਜੀ, ਤੇ ਸਫਾਈ ਦੇਖੋ ਜੀ, ਮਤਲਬ ਲੱਖ ਵਾਲੀ ਨੂੰ ਲੇਵਾ ਨਹੀਂ ਇੰਨਾ ਸਾਫ਼ ਲੱਗਦਾ ਜੀ।
ਸਹੀ ਆ ਬਾਈ।
ਦੇਖੋ ਜੀ, ਪੂਰਾ ਮੁੱਠੀ ਮੁੱਠੀ ਦਾ ਥਣ ਲੱਗਿਆ ਬੱਚੀ ਨੂੰ, ਤੇ ਠੰਡੀ ਦਾ ਮਤਲਬ ਪੈਰ ਹੀ ਨਹੀਂ ਹਿਲਾਉਣਾ ਜਿੱਥੇ ਖੜ ਗਈ ਬੱਚੀ ਨੇ।
ਹਾਂ, ਫੀਡਿੰਗ ਫੂਡਿੰਗ ਇੱਕ ਨੰਬਰ, ਸਹੀ ਗੱਲ ਆ ਬਾਈ। ਹੂੰ, ਓਕੇ ਬਾਈ, ਬਾਕੀ ਧਾਰਾਂ ਮਾਰਦੇ ਨੇ।
ਹਾਂਜੀ
ਠੰਡੀ ਤਾਂ ਫੁੱਲ ਲੱਗ ਨਹੀਂ ਬਈ?
ਠੰਡੀ ਤਾਂ ਬਾਹਲੀ ਹੈ ਜੀ, ਮਤਲਬ ਨਹੀਂ ਕੋਈ ਪੈਰ ਹਿਲਾ ਜੂ ਜਾਂ ਕੋਈ ਮੰਨ ਲਾ
ਹਾਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਸੂਈ ਸਵਾਈ।
ਭਾਵੇਂ ਜਵਾਕ ਬੈਠਾ ਰਹੇ ਜੀ।
ਬਾਕੀ ਮੰਗ ਬਹੁਤ ਆ ਯਾਰ, ਇਹ ਕਲਰ ਨਹੀਂ ਮਿਲਦਾ। ਬਾਕੀ ਐਰ ਸ਼ਹਿਰ ਬਰੀਡ ਆ ਬਾਈ, ਬੱਚੇ ਬੱਚੇ ਬਹੁਤ ਚੰਗੇ ਦਿੰਦੀ ਹੈ।
ਕਰੀ ਬੱਚ- ਬੱਚਾ ਇਹਦਾ ਆ ਨੇੜੇ ਦਿਖਾਓ ਜੀ ਥਣ ਦੇ।
ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਤੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ, ਚਾਰੇ ਇੱਕੋ ਜਿਹੇ ਦੂਰੀ ਦੂਰੀ ਦੇ ਥਣ ਹੈ ਜੀ।
ਬਾਕੀ ਚਵਾਈ ਦੇਖਿਓ ਕਰਮ ਵਾਲੀ ਦੀ, ਕਿਆ ਬਾਤ, ਚੂਣ ਬੜਾ ਚੰਗਾ ਨਾ ਬਈ, ਪੂਰੀ ਪੋਲੀ ਆ ਚਵਾਈ ਦੀ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਬੜਾ ਸੋਹਣਾ ਚੋਣ ਲੱਗੇ ਬੈਠ,
ਕਿਆ ਬਾਤ ਹੈ।
ਬੜਾ ਸੋਹਣਾ ਚੋਣ ਲੱਗੇ ਜੀ। ਪੈਰ ਤਾਂ ਹਿਲਾਉਣਾ ਹੀ ਨਹੀਂ ਜਿੱਥੇ ਖੜ ਜੂਗੀ, ਉਹ ਗੱਲ ਨਹੀਂ ਵੀ ਚੱਲ।
ਹੂੰ, ਠੰਡੀ ਫੁੱਲ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਜਾਂਦਾ ਬਈ।
ਹਾਂ, ਮਗਰਲੇ ਥਣ ਚੈੱਕ ਕਰ ਲਓ ਜੀ,
ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ ਕਰਮ ਵਾਲੀ ਦੀ।
ਇੱਕ ਨੰਬਰ ਹੈ ਜੀ।
ਹੂੰ,
ਉਹ ਆਪਾਂ ਚਲ ਧਾਰਾਂ ਦਿਖਾ ਦਈਏ, ਬੰਦਾ ਬੇਫਿਕਰ ਹੋ ਕੇ ਆਵੇ, ਇਹ ਗੱਲ ਨਹੀਂ ਵੀ ਦੱਸਿਆ ਕੁਛ ਹੋਰ ਨਿਕਲੂ ਹੋਰ ਜੀ ਗੱਲ।
ਠੀਕ ਆ। ਹੂੰ, ਸਹੀ ਆ, ਲੇਵਾ ਹੀ ਬਹੁਤ ਹੈ ਬਾਈ ਕਰਮ ਵਾਲੀ।
ਹਾਂ, ਜਾ ਕੇ ਇੱਥੇ ਥ- ਕੋਈ ਹਿੱਲ ਚੁੱਲ ਕਰੂ ਜਾਂ ਕੋਈ ਗੱਲ ਇਹੀ ਨਹੀਂ ਗੱਲ।
ਹਾਂ, ਬਾਕੀ ਮੁੱਲ ਜਾਇਜ਼ ਆ, ਮੁੱਲ ਨਹੀਂ ਮਿਲਦਾ ਬਾਈ।
ਹਾਂਜੀ, ਸਫਾਈ ਵੇਖੋ ਜੀ ਬੱਚੇ ਨੂੰ,
ਲੇਵਾ ਸਾਹ ਤੋਂ ਵੀ ਦੇਖੋ ਕਿੰਨਾ ਚੰਗਾ ਲੈ, ਬਹੁਤ ਸੋਹਣਾ ਅਡਰ ਬਾਈ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ।
ਬਾਹਲੀ ਸਾਫ ਸੁਥਰੀ ਜੀ ਬੱਚੀ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਬਈ ਦੂਜਾ ਸੂਆ ਸੂਈ ਹੈ, ਹੁਣੇ ਸੂਈ ਆ, ਤੁਹਾਡੇ ਇੱਥੇ ਆਇਆ ਤੋਂ ਤੁਹਾਡੇ ਸਾਹਮਣੇ ਸੂਈ ਆ।
ਹਾਂ, ਮੇਰੇ ਖੜੇ ਤੋਂ ਹੀ ਸੂਈ ਆ ਬਾਈ।
ਹਾਂ, ਬੱਚੀ ਦੇਤੀ ਜੀ ਨੇ।
ਬੱਚਾ ਕੀ ਦੇਤਾ ਇਹਨੇ? ਵੱਛੀ ਦੇਤੀ ਬਾਈ।
ਹਾਂਜੀ, ਬੱਚੀ ਬਹੁਤ ਚੰਗੀ ਹੈ।
ਤੇ ਜੇਰ ਹਜੇ ਪੈਣੀ ਆ, ਤੇ ਬੌਲਾ ਵੀ ਮੰਨ ਕੇ ਚੱਲ ਥਣ ਜੀ ਦੇਖੇ ਸੀ ਹਨਾ ਬਾਈ, ਥਣ ਤਾਂ ਓਕੇ ਆ ਹਨਾ ਬਾਈ?
ਹਾਂ, ਇਹ ਤਾਂ ਹਲੇ ਫਿਰ ਸੂਈ ਹੈ ਜੀ ਹਲੇ। ਹਾਂ, ਹਲੇ ਤਾਂ ਮਾੜਾ ਜਿਹਾ ਬਸ। ਹਾਂ, ਇੱਕ ਨੰਬਰ ਜੀ, ਇੱਕ ਨੰਬਰ।
ਠੀਕ ਆ ਬਾਈ, ਬਰੀਡ ਚੰਗੀ ਆ, ਫੇਸ ਬੜਾ ਚੰਗਾ।
ਬਾਕੀ ਠੰਡੀ ਬਹੁਤ ਜ਼ਿਆਦਾ ਜੀ।
ਹੂੰ, ਸੂਈ ਸਵਾਈ ਆ ਤੇ ਲੇਵਾ ਦੇਖੋ, ਲੇਵਾ ਕਮਾਲ ਦਾ ਬਾਈ।
ਹਾਂ, ਪਤਾ ਹੁਣ ਪਤਾ ਹੁਣ ਸੂਈ ਕਰਕੇ ਆਹ ਇਕੱਠੀ ਜਿਹੀ ਹੋਈ ਖੜੀ ਹੈ, ਪੂਰੀ ਸਾਫ ਸੁਥਰੀ, ਕੋਈ ਗੱਲ ਹੀ ਨਹੀਂ ਕਿਸੇ ਕਿਸਮ ਦੀ ਵੀ।
ਹੂੰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ, ਬਰੀਡ ਇੱਕ ਨੰਬਰ ਆ। ਬੱਚਾ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਆ ਬਾਈ। ਲੈ ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਤੋਰ ਲੈਣੇ ਜੀ ਹੁਣ ਸੂਈ ਕਰਕੇ ਬੱਚੇ ਤੋਂ ਮਤਲਬ ਪਰੇ ਨਹੀਂ ਜਾਣਾ ਜੀ ਇਹਨੇ।
ਹੂੰ, ਕੋਈ ਚੱਕਰ ਨਹੀਂ, ਥੋੜਾ ਬੱਚੇ ਦਾ ਜ਼ਰੂਰ ਕਰੂ, ਕਿਉਂ ਤਾਜ਼ੀ ਸੂਈ ਨਾ ਬਈ, ਹੁਣੀ ਸੂਈ ਆ, ਮਿੰਟ ਹਜੇ ਦੋ ਹੀ ਹੋਏ, ਦੋ ਮਿੰਟ ਹੀ ਹੋਇਆ ਬਾਈ ਸੂਈ ਨੂੰ।
ਹਟ ਪੁੱਤ, ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਜਾ।
ਤੋਰਾ ਦੇਖੋ, ਬਰੀਡ, ਕਿਆ ਬਾਤ ਆ ਬਾਈ, ਥਣ ਬੜਾ ਕਮਾਲ ਦਾ ਲੱਗਿਆ ਹਨਾ ਬਈ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਬੜਾ ਚੰਗਾ ਥਣ ਲੱਗਿਆ ਜੀ, ਪਿਓਰ ਦੂਜਾ ਸੂਆ ਜੀ।
ਹੂੰ,
ਜਦ ਥੋੜੀ ਕੁ ਬੰਦਾ ਦੀ ਸਮਾਈ ਨਹੀਂ ਸੀਗੀ, ਜਿਹੜੇ ਹਿਸਾਬ ਦੀ ਵੈੜ ਸੀ ਚੰਗੀ, ਸਮਾਈ ਚੋਂ ਘੱਟ ਆਈ ਹੈ ਬੈੜ ਥੋੜੀ
ਠੀਕ ਹੈ ਬਾਈ। ਹੂੰ, ਕੀ ਮੁੱਲ ਆ ਬਾਈ ਜਾਇਜ਼ ਇਹਦਾ ਫਿਰ?
ਬਈ ਜੀ। ਇਹ ਚੋਂ ਘਾਟਾ ਵਾਧਾ ਇਹ ਚੋਂ ਵੀ ਨਹੀਂ ਹੋਣਾਗਾ, ਜਿਹੜੀ ਜਿੰਨੇ ਆਪਾਂ ਰੁਪਈਏ ਲੈਣੇ ਉਹੀ ਗੱਲ ਕਰਨੀ ਹੈ, ਜਾਣੀ ਆਮ ਨੂੰ ਪੰਜ ਸੱਤ ਹਜ਼ਾਰ ਦਾ ਆਪਣਾ ਵੱਟਾ ਹੋਊ ਹੋਊ ਗੱਲ ਦਾ।
ਓਕੇ ਓਕੇ,
ਬਈ ਇਹਦੇ ਚੁਰੰਜਾ ਹਜ਼ਾਰ ਰੁਪਏ ਲਵਾਂਗੇ ਇਹਦਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਚੁਰੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ
ਮਾਨਤਾਨ ਮਾੜਾ ਮੋਟਾ ਹੀ ਹੋਊ, ਖਿੱਚ ਕੇ ਆ, ਜਾਇਜ਼ ਮੁੱਲ ਆ, ਲੈਣ ਦੇਣ ਵਾਲਾ ਮੁੱਲ ਆ ਬਾਈ, ਠੀਕ ਆ ਕਿ ਨਹੀਂ?
ਹਾਂ ਹਾਂ ਸਾਡੇ ਪੁੱਤ, ਮੈਂ ਕਿਹਾ ਕੋਈ ਗੱਲ ਹੀ ਨਹੀਂ ਜੀ, ਦੇਖੋ ਜੀ
ਠੰਡੀ ਸੀਲ ਫੁੱਲ ਆ, ਲੇਵਾ ਲੂਵਾ ਕਮਾਲ ਆ, ਫੀਡਿੰਗ ਚੈੱਕ ਕਰੋ ਲੇਵੇ ਦੀ, ਇੱਕ ਨੰਬਰ ਆ ਕਿ ਨਹੀਂ ਬਾਈ?
ਐਂ ਗਲਾਸਾਂ ਵਰਗੇ ਥਣ ਲੱਗੇ ਜੀ ਬੈਠ ਨੂੰ।
ਹੂੰ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦੇ।
ਹਾਂਜੀ,
ਚਵਾਈ ਦੇਖੋ ਕਰਮ ਵਾਲੀ ਦੀ।
ਚੋਣ ਚਾਣ ਤਾਂ ਬੜਾ ਚੰਗਾ ਲੱਗਿਆ ਜੀ, ਹਲੇ ਤਾਂ ਮਤਲਬ ਬੌਲਾ ਜਿਹਾ ਗਾੜਾ ਬਾਹਲਾ ਜੀ ਹਲੇ ਤਾਂ, ਤੇ ਪਰ ਹੁਣੇ ਸੂਈ ਹੈਗਾ ਹਲੇ ਜੀ।
ਹਾਂ, ਠੰਡੀ ਸੀਲ ਆ, ਲੈ ਜਮਾ। ਹਾਂ, ਬੌਲਾ ਹੀ ਆ, ਗਾੜਾ ਗਾੜਾ ਬਾਈ, ਕਿਆ ਵਾ। ਊਂ ਚਵਾਈ ਬਹੁਤ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਜਮਾ ਇੱਕ ਨੰਬਰ ਬੌਲੀ ਤੋਂ ਸਟਾਰਟ ਹੋਈ ਆ ਕਿ ਨਹੀਂ?
ਚੋਣ ਚਾਣ ਬਹੁਤ ਚੰਗਾ, ਬਾਕੀ ਠੰਡੀ ਬਾਹਲੀ ਹੈ ਜੀ ਬੱਚੇ। ਹਾਂਜੀ, ਹਾਂਜੀ ਹਾਂਜੀ।
ਹੂੰ, ਲੈ, ਚਵਾਈ ਚਵਾਈ ਇੱਕ ਨੰਬਰ ਆ, ਪੂਰੀ ਮੋਟੀ ਮੋਟੀ ਚਵਾਈ ਆ, ਪੋਲੀ ਪੂਰੀ ਆ।
ਹਾਂਜੀ, ਗਾੜਾ ਜਿਹਾ ਬਾਹਲਾ ਜੀ। ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ, ਠੰਡੀ ਤਾਂ ਬਾਹਲੀ ਹੈ ਜੀ ਬੱਚੀ।
ਹਾਂ, ਕੋਈ ਚੱਕਰ ਨਹੀਂ। ਹਾਂ, ਲੇਵਾ ਲੂਵਾ ਦੇ ਬਈ, ਲੇਵਾ ਬਹੁਤ ਆ ਹਨਾ।
ਹਾਂਜੀ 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 ਚੁਰੰਜਾ ਹਜ਼ਾਰ ਦੀ ਦੇਣੀ ਹੈ ਬਸ ਬਾਈ।
ਬਾਕੀ ਮੁੱਲ ਵੀ ਜਾਇਜ਼ ਆ। ਕੀ ਮੁੱਲ ਦੱਸਿਆ ਆਪਾਂ ਇਹਦਾ? ਚੁਰੰਜਾ ਹਜ਼ਾਰ ਦੀ ਵੜ ਦੇ ਦਿਆਂਗੇ ਬਾਈ।
ਯਾਨੀ ਆਪਾਂ ਨੂੰ ਇਹਦੇ ਚ ਐ ਨਾ ਬੰਦਾ ਬਾਈ ਬਣ ਕੇ ਵੀ ਆਪਣੀ ਬੇਨਤੀ ਇਹ ਗੱਲ ਨਾ ਕਹੇ ਜੀ ਵੀ ਬਾਈ ਹੋਊ ਕਿੰਨੇ ਦੀ ਦੇਣੀ ਕਿੰਨੇ ਦੀ, ਉਹ ਕੰਮ ਹੈ ਨਹੀਂ ਜੀ ਆਪਣਾ।
ਹੂੰ, ਸਹੀ ਆ ਬਾਈ, ਮੁੱਲ ਜਮਾਂ ਜਾਇਜ਼ ਆ।
ਠੀਕ ਹੈ ਜੀ, ਮੰਗਣ ਹੁਣ ਸੱਠ ਬਾਹਠ ਮੰਗ ਲੈਨੇ, ਫਿਰ ਘਟ ਜਾਂਗੇ, ਫਿਰ ਕੋਈ ਫਾਇਦਾ ਨਹੀਂ ਗੱਲਾਂ ਦਾ।
ਸਹੀ ਗੱਲ ਆ ਬਾਈ, ਸਹੀ।
ਆਪਾਂ ਗੱਲ ਹੀ ਉਹਨੀ, ਜਿਹਨੂੰ ਆਪਣਾ ਰੇਟ ਚੰਗਾ ਲੱਗੂ ਆਪਣਾ ਗੱਲ ਕਰ ਲੇ।
ਓਕੇ।
ਹਾਂਜੀ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਬਾਈ ਦੋ ਦੰਦ ਬੱਚੀ ਹੈ ਜੀ।
ਦੋ ਦੰਦ, ਪਹਿਲਾ ਸੂਆ। ਕਿੰਨੇ ਦਿਨ ਲਊ?
ਹਾਂ ਪਲੂਣ ਬਸ ਜੀ ਮੇਰੇ ਹਿਸਾਬ ਨਾਲ ਚਾਰ ਕੁ ਦਿਨ ਦੀ ਲਊਗੀ ਜੀ ਅੰਦਾਜ਼ਾ ਜਿਹਾ।
ਓਕੇ ਬਾਈ, ਆਰਡਰ ਪਛਾਂ ਤੋਂ ਚੈੱਕ ਕਰਵਾਉਂਦੇ ਆ।
ਹਾਂਜੀ, ਚਾਰ ਕੁ ਦਿਨ ਦੀ। ਇਧਰੋਂ ਪਤਾ ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਜਿਹਦਾ ਵੀ।
ਕਮਾਲ ਦਾ ਬਹੁਤ ਸੋਹਣਾ ਆਰਡਰ ਬਾਈ, ਫੀਡਿੰਗ ਵਾਲਾ ਲੇਵਾ, ਥਾਣ ਇੱਕ ਨੰਬਰ, ਹੱਥੀ ਚੋਲੇ ਚਾਹੇ ਮਸ਼ੀਨ ਨਾਲ ਚੋਲੇ ਬਾਈ।
ਦੇਖੋ ਜੀ, ਹਾਂ ਮਾੜੀ ਮੋਟੀ ਭਾਲ ਜੀ ਜ਼ਰੂਰ ਆ ਗਈ।
ਢਿੱਲਾਂ ਢੁੱਲਾਂ ਬਹੁਤ ਪਈਆਂ। ਹਾਂ ਲੈ, ਠੰਡੀ ਬਹੁਤ ਆ ਹਨਾ।
ਤੇ ਥਣ ਥੁਣ ਤੇ ਠੰਡੀ ਠੁੰਡੀ।
ਬਾਕੀ ਬਰੀਡ ਇੱਕ ਨੰਬਰ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਊ, ਫੇਸ ਫੂਸ ਬੜਾ ਚੰਗਾ।
ਹਾਂਜੀ, ਗਰਮੀ ਨਹੀਂ ਮੰਨਦੀ। ਹਾਂਜੀ, ਮੈਕਸੀ ਜੀ ਬਰੀਡ ਦੀ ਆ ਗਈ ਇਹ, ਮੈਕਸੀ ਜੀ ਬਰੀਡ ਚ ਆ ਗਈ ਇਹ।
ਹਾਂ, ਸਹੀ ਗੱਲ ਆ। ਬਾਕੀ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ ਕਿ ਨਹੀਂ ਬਾਈ?
ਗਰਮੀ ਤਾਂ ਹਾਂਜੀ ਹਾਂਜੀ।
ਹਾਂ, ਬਿਊਟੀ ਚੈੱਕ ਕਰੋ ਕਰਮ ਵਾਲੀ ਨਹੀਂ।
ਬਾਕੀ ਦੋਨੇ ਰੁੱਤਾਂ ਚ ਕਾਮਯਾਬ ਰਹੂ, ਦੁੱਧ ਵੀ ਵਧੀਆ ਹੋਊ ਇਹਦਾ, ਜਿਹਨੇ ਘਰੇ ਵਾਸਤੇ ਚੀਜ਼ ਨੂੰ ਲੈਣਾ ਹੋਵੇ।
ਹਾਂਜੀ ਹਾਂਜੀ, ਸਹੀ ਹੈ। ਕੀ ਮੁੱਲ ਆ ਬਾਈ ਜਾਇਜ਼ ਖਿੱਚ ਕੇ ਜੇ?
ਬਈ ਦੇ ਦਾਂਗੇ ਅੱਜ ਪਚਵੰਜਾ ਹਜ਼ਾਰ ਦੀ।
ਚੱਕ, ਜਮਾ ਜਾਇਜ਼ ਮੁੱਲ ਆ ਬਾਈ, ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ
ਰੇਟ ਹੁਣ ਬਹੁਤ ਆ ਬਾਈ, ਜਮਾ ਜਾਇਜ਼ ਮੁੱਲ ਹੁੰਦੇ ਆ ਬਾਈ ਤੇ ਖਿੱਚ ਕੇ ਮੁੱਲ ਆ ਬਾਈ।
ਆਇਆ ਪੁੱਤ, ਦੋ ਦੰਦ ਆ ਜੀ, ਬੰਦਾ ਚੈੱਕ ਕਰਕੇ ਲੈ ਕੇ ਜਾਵੇ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਆਪਣੇ ਕੋਲੇ। ਹਾਂ, ਦੋ ਦੰਦ ਹੋਊ ਤਾਂ ਲੈ ਜੇ ਬੰਦਾ, ਨਹੀਂ ਕੋਈ ਚੱਕਰ।
ਓਕੇ, ਦੋ ਦੰਦ ਮੂੰਹ। ਹੂੰ, ਦੋ ਦੰਦ ਦਾ ਮੂੰਹੋਂ, ਥਣ ਲੇਵਾ ਇੱਕ ਨੰਬਰ, ਕੱਲੀ ਕੱਚੀ ਕੱਚੀ ਆਹੀ ਬਸ ਜਿਹੜੇ ਪੰਜ ਚਾਰ ਦਿਨ ਲਊਗੀ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ।
ਆ ਜਾ ਪੁੱਤ, ਆ ਜਾ ਆ ਜਾ।
ਲੈ, ਥਣ ਇੱਕ ਨੰਬਰ ਆ ਬਾਈ।
ਠੰਡੀ ਤਾਂ ਬਾਹਲੀ ਹੈ ਜਿਹੜਾ ਜਿੱਥੇ
ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ, ਕੋਈ ਬਾਹਲਾ ਮੁੱਲ ਨਹੀਂ। ਲੰਮੀ ਲੰਮੀ ਦੇਖੋ, ਉੱਤੋਂ ਪੱਧਰ ਪੁੱਧਰ ਕੋਈ ਟੂਈ ਨਹੀਂ ਚੱਕਦੀ। ਥਣ ਮੂਹਰੋਂ ਵੀ ਚੈੱਕ ਕਰਵਾ ਨੇ। ਲੈ, ਇੱਕ ਨੰਬਰ ਥਣ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਤਾਂ ਗਲਾਸਾਂ ਵਰਗੇ ਲੱਗੇ ਜੀ ਬੱਚੀ ਦੇ।
ਹੂੰ, ਠੰਡੀ ਬਹੁਤ ਆ ਹਨਾ, ਜਿੱਥੇ ਮਰਜ਼ੀ ਖੜਾ ਲਾ ਗਰਮ ਵਾਲੀ ਨੂੰ।
ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ। ਮੈਂ ਕਿਹਾ ਇਹ ਗੱਲ ਨਹੀਂ, ਕੱਲ ਨੂੰ ਸੂਪ ਪੂ ਜਾਂ ਆਪਾਂ ਨੂੰ ਕਿਸੇ ਗੱਲੋਂ ਦਿੱਕਤ ਆ ਜੂ ਜੀ, ਮਤਲਬ ਨਹੀਂ ਕਿਸੇ ਵੀ ਗੱਲ ਦਾ ਜੀ।
ਹੂੰ, ਸਹੀ ਹੈ ਬਾਈ। ਹੂੰ ਹੂੰ, ਲੈ ਪਛਾਣ ਤਾਂ ਸਹੀ ਗੱਲ ਹੈ, ਠੰਡੀ ਤਾਂ ਇੰਨੀ ਆ, ਕਿਆ ਬਾਤ ਆ।
ਇਹ ਤਾਂ ਧੱਕਾ ਦੇ ਕੇ ਪਰੇ ਕਰਨੀ ਪਊਗੀ। ਦੇਖੋ ਬਾਕੀ ਥਾਣ ਦੇਖੋ ਕਿੰਨਾ ਚੰਗਾ ਲੱਗਿਆ ਜੀ।
ਹੂੰ, ਅੱਗੇ ਬਾਈ ਚਾਰ ਨੰਬਰ, ਜਰਸੀ, ਜਰਸੀ ਡਾਇਮੰਡ ਪੀਸ,
ਦੇਖੋ ਜੀ। ਹਾਂ ਬਾਈ, ਇਹ ਜਰਸੀ ਆ ਗਈ ਬਈ। ਹਾਂਜੀ, ਇਹ ਕੱਚੀ ਹੈ ਬਾਈ ਇੱਕ ਹਫ਼ਤੇ ਦੀ।
ਹਫਤਾ ਲਓ ਹਨਾ।
ਹਾਂ ਜੀ, ਕੋਈ ਹਫ਼ਤਾ ਬੰਦਾ ਸਾਂਭ ਲਏ।
ਠੀਕ ਹੈ। ਅਹ ਸੂਆ ਕਿਹੜਾ ਬਾਈ?
ਪਲੂਣ ਹੀ ਸੂਣਾ ਬਾਈ ਜੀ, ਉਮਰ ਦੀ ਚੜ੍ਹ ਕੇ ਸੂੰਦੀ ਹੈ, ਵੱਡੀ ਹੋ ਕੇ ਬਣੀ ਹੈ।
ਠੀਕ ਹੈ ਬਾਈ।
ਸੂਣਾ ਪਲੂਣ ਆ ਬੱਚੀ ਨੇ। ਤੇ ਠੰਡੀ ਠੁੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ ਜੀ।
ਹੂੰ, ਹਫਤੇ ਦੀ ਕੱਚੀ, ਪਹਿਲਾ ਸੂਆ, ਠੰਡੀ ਦੇਖੋ ਬਾਈ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਚੱਕ ਭਾਵੇਂ ਹੁਣੇ ਬਹਿ ਜਾਓ ਥੱਲੇ, ਲਓ ਕੋਈ ਚੱਕਰ ਨਹੀਂ ਜੀ, ਬਾਹਲੀ ਠੰਡੀ ਬੱਚੀ ਜੀ।
ਲੈ, ਕਿਆ ਬਾਤ ਹੈ, ਠੰਡੀ ਬਹੁਤ ਹੈ ਨਾ।
ਹਾਂਜੀ, ਬਸ ਕੱਚੀ ਕੱਚੀ ਹੈ ਜੀ।
ਹੂੰ, ਥਣ ਇੱਕ ਨੰਬਰ ਆ, ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ, ਫੇਸ ਬੜਾ ਚੰਗਾ,
ਇਧਰੋਂ ਪੁੱਤ। ਹਾਂਜੀ,
ਟੋਆ ਟੂਆ ਬਹੁਤ ਚੰਗਾ ਪੈਂਦਾ। ਲੈ, ਫੇਸ ਦੀ ਬਿਊਟੀ ਕਮਾਲ ਦੀ ਆ, ਸੀਲ ਇਹ ਵੀ ਬਹੁਤ ਆ ਹਨਾ, ਧੱਕ ਕੇ ਪਰੇ ਕਰਨੀ ਪੈਂਦੀ ਆ।
ਬਹੁਤ ਨਸਲ ਬਰੀਡ ਹੈ ਜੀ ਬੱਚੀ। ਇਧਰ ਹੋ ਜਾ। ਮੈਂ ਕਿਹਾ ਜੀ ਬਾਹਲੀਆਂ ਠੰਡੀਆਂ ਬੜਾ
ਹੂੰ, ਲੈ ਪਛਾਂ ਤੋਂ ਲੇਵਾ ਚੈੱਕ ਕਰ ਲਓ, ਹਫਤਾ ਲੈ ਜੂ ਹਜੇ ਗਰਮ ਵਾਲੀ।
ਸਾਡੇ ਪੁੱਤ। ਹਾਂਜੀ, ਦੇਖੋ ਜੀ ਸਫਾਈ, ਢਿੱਲਾਂ ਢੁੱਲਾਂ ਦੇਖੋ ਜੀ।
ਲੈ, ਕਿਆ ਬਾਤ। ਹੂੰ, ਸਹੀ ਗੱਲ ਆ, ਸਾਰੀਆਂ ਬਲਟਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਹੈਗਾ।
ਲੈ ਹਾਂਜੀ
ਲੇਵੇ ਦੀ ਸਫਾਈ ਤਾਂ ਬਹੁਤ ਆ।
ਬਾਹਲੀ ਸਾਫ ਸੁਥਰੀ, ਕੱਚੀ ਕੱਚੀ ਇੱਕ ਹਫ਼ਤੇ ਬਸ ਇੰਨੀ।
ਹੂੰ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ।
ਅੱਜ ਮੰਨ ਲਾ ਵੀ ਆਪਾਂ ਦੇ ਵੀ ਉਹੋ ਜਿਹੇ ਭਾਅ ਨਾਲ ਦੇਣੀ ਕੱਚੀ ਦੇ ਹਿਸਾਬ ਨਾਲ।
ਕੱਚੀ ਦਾ ਭਾਅ ਵੀ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਹਾਂ, ਜਮਾ ਜਾਇਜ਼ ਹੋਊ ਜਮਾ।
ਬਰੀਡ ਇੱਕ ਨੰਬਰ। ਲੈ ਬਿਊਟੀ ਚੈੱਕ ਕਰੋ, ਜਰਸੀ ਦੀ ਮੰਗ ਬਹੁਤ ਆ ਬਈ, ਮਿਲਦੀ ਬਹੁਤ ਘੱਟ ਆ। ਤੇ ਖਾਸ ਕਰਕੇ ਮੁੱਲ ਜਿਹੜਾ ਬਾਈ ਦੱਸੂਗਾ ਜਮਾ ਜਾਇਜ਼ ਮੁੱਲ ਹੋਣਾ। ਕੀ ਮੁੱਲ ਆ ਬਾਈ ਫਿਰ?
ਬਾਈ ਅੜਤਾਲੀ ਹਜ਼ਾਰ ਪੰਜ ਸੌ ਹੀ ਦੇਵਾਂਗੇ, ਜਾਨੀ ਸਾਢੇ ਅੜਤਾਲੀ ਹਜ਼ਾਰ ਦੀ ਬੈੜ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਾਢੇ ਅੜਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ।
ਹਾਂ, ਉਹ ਵੀ ਤਾਂ ਜੀ ਅੱਜ ਮੰਨ ਲਓ ਵੀ ਹਫਤਾ ਲੈਂਦੀ ਕਰਕੇ, ਜਾਨੀ ਹਫਤੇ ਦੇ ਅੰਦਰ ਅੰਦਰ ਸੂ ਪੈਣਾ ਬੈੜ ਨੇ।
ਹੂੰ, ਸਹੀ ਗੱਲ ਆ ਬਾਈ। ਹੂੰ
ਜਾਨੀ ਆਪਾਂ ਹਫਤਾ ਮੰਨ ਕੇ ਚੱਲੋ, ਪੰਜ ਸੱਤ ਦਿਨ, ਛੇ ਦਿਨ, ਹਫਤਾ ਲਾ ਲਓ, ਬਸ ਇੱਥੇ ਬੈਠ ਨੇ ਸੂਣਾ।
ਹੂੰ ਸਹੀ ਆ ਬਾਈ, ਸਹੀ ਆ।
ਜਾਨੀ ਦੇਣੀ ਆਪਾਂ ਇਹਦੇ ਚੋਂ ਨਹੀਂ ਕੁਝ ਵੀ ਹੋਣਾ ਜਿਹੜਾ ਆਪਾਂ ਰੇਟ ਦੱਸ ਸਕਾਂ, ਫੇਰ ਬੰਦਾ ਕਹੀ ਜਾਵੇ ਉਹਦਾ ਕੋਈ ਫਾਇਦਾ ਨਹੀਂ ਗੱਲ ਦਾ।
ਓਕੇ ਬਾਈ,
ਜਾਨੀ ਸਾਢੇ ਅੜਤਾਲੀ ਹਜ਼ਾਰ ਰੁਪਏ ਤੋਂ ਲਵਾਂਗੇ ਜੀ ਬਸ, ਇਹ ਘੱਟ ਤਾਂ ਹੁਣ ਆਪਾਂ ਆਪ ਹੀ ਹਿਸਾਬ ਲਾ ਲਓ ਜੀ, ਹੁਣ ਤੋਕੜ ਗੱਭਣ ਵੀ ਨਹੀਂ ਆਉਂਦੀ ਜੀ, ਉਹ ਵੀ ਹੁਣ ਪਚਵੰਜਾ ਸੱਠ ਤੋਂ ਘੱਟ ਨਹੀਂ ਆਉਂਦੀ ਜੀ ਤੋਕੜ ਗੱਭਣ ਚੱਕ ਵਾਲੀ, ਇਹ ਤਾਜੀ ਸੂਈ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ। ਸਹੀ ਗੱਲ ਆ ਬਾਈ। ਹੂੰ, ਸਹੀ ਆ ਬਾਈ। ਅੱਗੇ ਬਾਈ ਲਾਸਟ ਡਾਇਮੰਡ ਪੀਸ ਆ ਗਿਆ, ਜਰਸੀ ਆ ਵੀ, ਪਲੀ ਵੀ ਬਹੁਤ ਆ, ਬੋਲੀ ਪਲੀ ਵੀ ਆ ਬਾਈ।
ਹਾਂ ਹਾਂਜੀ, ਪੰਜਾਬ ਵਾਲੀ ਜਰਸੀ ਹੈਗੀ ਜੀ, ਬਹੁਤ ਪਲੀ ਬੱਚੀ ਹੈ ਜੀ। ਹਾਂਜੀ,
ਲੇਵਾ ਦੇਖੋ, ਮੋਹਰ ਨੂੰ ਤਿਆਰ ਕਰਿਆ ਵਾ ਕਰਮਾਂ ਦਾ।
ਬਈ ਜਾਨ ਜੂਨ ਬਹੁਤ ਜ਼ਿਆਦਾ ਬੱਚੀ 'ਚ।
ਲੈ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਗੁਲਾਬੀ ਥਣ, ਇੱਕ ਨੰਬਰ ਲੇਵਾ। ਪਛਾਂ ਤੋਂ ਲੇਵਾ ਚੈੱਕ ਕਰਵਾਉਣੇ ਆ।
ਦੇਖੋ ਜੀ,
ਲੈ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਨਾ ਬਾਈ, ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ।
ਢਿੱਲਾਂ ਢੁੱਲਾਂ ਹੁਣ ਇੱਕ ਹਫ਼ਤੇ ਦੀ ਕੱਚੀ ਹੈ ਜੀ ਬੱਚੀ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂਜੀ, ਇੱਕ ਹਫ਼ਤਾ ਲੈਣਾ ਬੱਚੀ ਨੇ, ਜਿਹੜੀ ਕੱਦ ਕੁੱਦ ਤੇ ਵਜਨ ਜਾਨ ਪ੍ਰਾਣ ਫੁੱਲ ਆ ਜੀ ਬੱਚੀ ਜੀ।
ਹਾਂ, ਖੋਲ ਦੇ ਬਾਈ, ਤੋਰ। ਹਾਂ, ਠੰਡੀ ਠੁੰਡੀ ਫੁੱਲ ਲੱਗ ਨੀ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਹਾਂਜੀ, ਬਾਕੀ ਲੇਵਲ ਲੂਵਲ ਦੀ ਸਟਾਰਟਿੰਗ ਬਹੁਤ ਦੂਰ ਤਾਈਂ ਪਈ ਹੈ ਜੀ।
ਇਧਰੋਂ ਵੀ ਲੇਵਾ ਚੈੱਕ ਕਰਵਾਉਣ। ਲੈ ਇੱਕ ਨੰਬਰ ਲੇਵਾ, ਕਿਆ ਬਾਤ ਹੈ।
ਦੇਖੋ ਜੀ, ਬਹੁਤ ਦੂਰ ਤਾਈਂ ਪਿਓਰ ਸਲੇਵਾ ਕੱਢਣਾ ਹੀ ਬੜਨੇ
ਹੂੰ, ਫੁੱਲ ਕੱਦ, ਫੁੱਲ ਪਲੀ ਵੀ, ਬਿਊਟੀ ਫੁੱਲ ਆ ਬਾਈ।
ਹਾਂ ਪੁੱਤ,
ਕੱਲੀ ਕੱਚੀ ਕੱਚੀ ਆ, ਫੇਸ ਚੈੱਕ ਕਰ ਲਓ, ਛੋਟਾ ਛੋਟਾ ਕੰਨ, ਫੁੱਲ ਬਰੀਡ ਬਾਈ। ਕਲਰ ਬਹੁਤ ਚੰਗਾ, ਜਰਸੀ ਵਾਲਾ ਕਲਰ ਆ।
ਨਾ ਪੁੱਤ ਹੌਲੀ।
ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ। ਕੀ ਮੁੱਲ ਆ ਬਾਈ ਫਿਰ?
ਬਾਕੀ ਬਾਈ ਜੀ ਇਹ ਵੀ ਦੰਦਾਂ ਚ ਹੈਗੀ, ਚਾਰ ਦੰਦ ਬੱਚੀ ਆ।
ਓਕੇ, ਚਾਰ ਦੰਦ।
ਹਾਂ, ਚੌਗੀ ਬੱਚੀ ਹੈ ਜੀ ਮੂੰਹੋਂ।
ਮੁੱਲ ਕੀ ਆ ਬਾਈ ਜਾਇਜ਼?
ਬਾਈ ਇਹਦਾ ਵੀ ਬਿਲਕੁਲ ਜਾਇਜ਼ ਹੋਊਗਾ, ਘਾਟਾ ਵਾਧਾ ਨਹੀਂ ਹੋਣਾ ਆਪਾਂ ਨੂੰ, ਉਹ ਬੰਦਾ ਕਹੇ ਨਾ ਬਈ ਇਹ ਚੌਂਹਠ ਹਜ਼ਾਰ ਰੁਪਏ ਲਵਾਂਗੇ ਜਿਹਦਾ।
ਹੂੰ ਹੂੰ ਚੌਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਿਆਂਗੇ।
ਹਾਂ, ਬੈੜ ਤਾਂ ਤਿਆਰ ਹੋ ਕੇ ਪਝੱਤਰ ਤੱਕ ਵਿਕਦੀ ਹੈ ਜੀ।
ਸਹੀ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ। ਲੇਵਾ ਲੂਵਾ ਬਹੁਤ ਆ, ਫੁੱਲ ਕੱਦ, ਫੁੱਲ ਬਰੀਡ ਆ ਬਾਈ।
ਹਾਂਜੀ,
ਬਿਊਟੀ ਚੈੱਕ ਕਰ ਲਓ, ਬਿਊਟੀ ਵੀ ਇੱਕ ਨੰਬਰ ਆ। ਲੈ ਕਿਆ ਬਾਤ ਆ, ਮੁੱਲ ਜਾਇਜ਼।
ਬਾਕੀ ਠੰਡੀ ਠੁੰਡੀ ਦਾ ਤਾਂ ਇਹਦਾ ਵੀ ਕੋਈ ਅੰਤ ਨਹੀਂ, ਸ਼ੱਕਾਂ ਹੀ ਬਹਿ ਜਾਈ ਥੱਲੇ, ਕੋਈ ਦਿੱਕਤ ਨਹੀਂ ਜੀ।
ਹੂੰ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਚਲੋ ਜੀ, ਕੋਈ ਚੱਕਰ ਨਹੀਂ, ਉਹੀ ਜਿਹੀ ਨਹੀਂ ਕੱਲ ਨੂੰ ਵੀ ਆਪਾਂ ਨੂੰ ਦਿੱਕਤ ਆ ਜੇ ਸੂਏ ਕਰੇ ਤੋਂ ਜਾਂ ਕੋਈ ਗੱਲ, ਕੋਈ ਮਤਲਬ ਨਹੀਂ ਕਿਸੇ ਵੀ ਗੱਲ ਦਾ।
ਸਹੀ ਆ ਬਾਈ। ਹੂੰ, ਸਹੀ ਗੱਲ ਆ ਬਾਈ,
ਬਾਕੀ ਸਾਫ ਸੁਥਰੀ, ਕਿਤੋਂ ਵੀ ਹੱਥ ਧਰਾਣੀ ਬੱਚੀ ਜੀ।
ਸਹੀ ਆ ਬਾਈ।
ਹਾਂਜੀ।
ਨਗ ਸੀ ਭਰਾ ਕੋਲੇ ਪੰਜ, ਪੰਜੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ।